ਤੁਸੀਂ ਵੇਖ ਸਕਦੇ ਜੇ ਇਹ ਮੇਰਾ ਵੀਰਾ ਜਿਹੜਾ ਗਾਂ ਨੂੰ ਛੱਡਣ ਦਾ ਨਾਂ ਨਹੀਂ ਲੈਣ ਡਈ, ਹੁਣ ਦੰਦ ਕੱਢਣ ਡਿਆ। ਛੱਡੀ ਮਾੜਾ ਜਿਹਾ ਹੱਥ ਪਾਸੇ ਕਰੀ ਇਹਨੂੰ ਕਿ ਪਾਸੇ ਹੋਇਆ। ਹੁੰਦੀ ਨਹੀਂ ਪਾਸੇ। ਇਹਨੂੰ ਆਂਦਾ ਜਾਣ ਕੇ ਛੱਡਣਾ। ਵਿਚਾਰੀ ਦੇ ਹੰਝੂ ਵੇਖੋ ਤੁਸੀਂ, ਇਹ ਵੇਖੋ, ਜਦੋਂ ਇਹਨੂੰ ਕਹਿ ਦਈਏ ਤੈਨੂੰ ਛੱਡ ਦੇਣਾ, ਇਹਦੇ ਹੰਝੂ ਨਿਕਲਣ ਲੱਗ ਗਏ ਅੱਜ। ਲੈ ਆਵਾਜ਼ਾਂ ਦਿੰਦੇ।
ਇਹਨਾਂ ਬੱਚਾ
ਦੋਨਾਂ ਦਾ ਬਹੁਤ ਜ਼ਿਆਦਾ ਪਿਆਰ, ਬੜੀ ਸਿਆਣੀ ਗਾਂ ਏ। ਜਦੋਂ ਮੀਂਹ ਆਉਂਦਾ ਇਹਨਾਂ ਨੂੰ ਛਾਂ ਕਰਦੀ ਏ। ਵਿਚਾਰੀ ਨੂੰ ਉੱਲੂ ਬਣਾਤਾ ਸੀ, ਆਖਿਆ ਤੈਨੂੰ ਅਸੀਂ ਵੇਚ ਦੇਣਾ ਏ, ਤੇ ਇਹ ਰੋਣ ਲੱਗ ਗਈ ਵਿਚਾਰੀ। ਤੇ ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਉਮੀਦ ਕਰਦੇ ਤੁਸੀਂ ਬਹੁਤ ਵਧੀਆ ਹੋਗੇ ਤੇ ਆਪਾਂ ਵੀ ਵਧੀਆ। ਆਪਾਂ ਕਿੰਨੇ ਦਿਨਾਂ ਤੋਂ ਵਲੌਗ ਬਣਾਉਣ ਲੱਗੇ, ਅੱਜ ਐਤਵਾਰ ਆ, ਪਹਿਲਾਂ ਵੀ ਐਤਵਾਰ ਬਣਾਉਂਦੇ ਸੀ ਤੇ ਅਸੀਂ ਵਲੌਗ ਤਾਂ ਸ਼ੁਰੂ ਨਹੀਂ ਕਰਨਾ ਸੀ। ਆਪਣਾ ਵੀਰਾ ਗਾਂ ਕੋਲ ਬੈਠਾ ਸੀ, ਇਹਨੂੰ ਅਸੀਂ ਗਾਂ ਨੂੰ ਅਸੀਂ ਉੱਲੂ ਬਣਾਉਂਦੇ ਪਏ ਸੀ। ਇਹ ਆਖਿਆ ਅਸੀਂ ਤੈਨੂੰ ਵੇਚ ਦੇਣਾ ਹੈ, ਤੇ ਮੈਂ ਕਿਹਾ ਕੀ ਕਰਦੀ, ਤੇ ਉਹ ਤਾਂ ਨਾਲੇ ਹੰਝੂ ਸੁੱਟਣ ਡਈ ਵਿਚਾਰੀ ਤੇ ਨਾਲੇ ਉਹਨੂੰ ਫੜ ਕੇ ਗਲ ਨਾਲ ਲਾ ਕੇ ਬੈਠੀ ਹੋਈ। ਅਸੀਂ ਤਾਂ ਇਹਨੂੰ ਉੱਲੂ ਬਣਾਉਣ ਡਏ ਸੀ, ਹੁਣ ਸੁਣਨ ਡਈ ਕੰਨ ਲਾ ਕੇ, ਤੁਹਾਨੂੰ ਵਿਖਾਵਾਂਗੇ ਵਿੱਚ। ਤੇ ਗੁੱਸੇ ਹੋ ਜਾਂਦੀ ਛੇਤੀ। ਤੇ ਆਈਡੀ ਨੂੰ ਕਰ ਲਓ ਸਬਸਕ੍ਰਾਈਬ ਸਾਰੇ ਜਣੇ, ਲਾਈਕ ਡਨ ਕਰ ਦਿਆ ਕਰੋ ਲਾਈਵ 'ਚ ਜਦੋਂ ਆਪਾਂ ਆਉਣੇ ਆ, ਤੇ ਆਈਡੀ ਸ਼ੇਅਰ ਕਰ ਦਿਓ।
ਇਹ ਕਈ ਛੱਡੀ ਵੀ ਛੱਡੀ, ਇਹ ਕਈ ਛੱਡੀ ਨਹੀਂ ਆਇਆ ਕਈ ਮੈਨੂੰ ਆਇਆ ਉਹ ਨਹੀਂ ਨਹੀਂ, ਇਹ ਕਈ ਮੈਨੂੰ
ਤੇ ਇਹਨਾਂ ਨੇ ਆਉਣੇ ਸੀ, ਤਿੰਨ ਵੱਜ ਗਏ ਆਪਣੇ ਦੁਪਹਿਰ ਦੇ, ਤੇ ਡੰਗਰਾਂ ਕੋਲ ਅਸੀਂ ਫਿਰਦੇ ਹਾਂ, ਔਰ ਸਾਨੂੰ ਕੋਈ ਕੰਮ ਹੈ ਨਹੀਂ। ਤੇ ਇੱਕ ਢੁੱਡਾ ਮਾਰਦੀ ਤੇ ਇੱਕ ਪਾਸੇ ਹੁੰਦੀ ਹੈ।
ਛੱਡੀ ਤੂੰ
ਤੇ ਗਰਮੀ ਬਹੁਤ ਜ਼ਿਆਦਾ ਹੈ, ਪਰ ਇੰਨੀ ਨਹੀਂ ਇੱਥੇ, ਅਸੀਂ ਤਾਂ ਦੁਪਹਿਰੇ ਘੁੰਮਦੇ ਫਿਰਦੇ ਇੱਥੇ।
ਨਹੀਂ ਮੈਂ
ਬਾਕੀ ਸਾਰੇ ਜਣੇ ਅੰਦਰ ਬੈਠੇ ਤੇ ਸਾਡੀ ਭਕਾਈ ਮਾਰਨ ਦਾ ਕੋਈ ਵੀ ਇੱਥੇ ਆ ਗਏ ਆ ਅਸੀਂ, ਹੋਰ ਕੋਈ ਸਾਨੂੰ ਕੰਮ ਹੈ ਨਹੀਂ ਗਾ।
ਕਈ ਕਈ ਮੈਨੂੰ ਉੱਠ ਛੱਡ ਉੱਠ ਪਤਾ ਛੱਡ।
ਕੱਲ੍ਹ ਨੂੰ ਸਕੂਲ ਜਾਵਾਂਗੇ।
ਨਹੀਂ ਮੈਂ ਨਹੀਂ
ਤੇ ਦੋਨੋਂ ਲੱਗੇ ਹੋਏ ਤੁਹਾਨੂੰ ਵਿਖਾਉਣੇ, ਹਾਏ
ਮੈਨੂੰ ਮਿਲਦਾ ਹੀ ਨਹੀਂ।
ਉਹ ਲੱਗੇ ਹੋਏ ਦੋਨੇ, ਤੇ ਇਹਨਾਂ ਨੂੰ ਟਿਕਾਣਾ ਨਹੀਂ। ਹੁਣ ਅਸੀਂ ਜਾਂਦੇ ਹਾਂ, ਚਾਹ ਪਾਣੀ ਪੀ ਲਿਆ ਆਪਾਂ, ਇਹਨਾਂ ਨੇ ਪੀ ਲਿਆ।
ਛੱਡੀ ਮੰਗੋ ਮੰਗੋ ਮੰਗੋ।
ਤੇ ਤੇ ਆਪਾਂ ਹੁਣ ਸੋਚਿਆ ਵਲੌਗ ਬਣਾਈਏ, ਧੁੱਪ ਬਹੁਤ ਜ਼ਿਆਦਾ ਹੈ। ਤੇ ਆਪਾਂ ਉੱਦਣ ਖੇਤ ਗਏ ਸੀ, ਖੇਤ ਦਾ ਵਲੌਗ ਬਣਾਇਆ ਸੀਗਾ ਅਸੀਂ। ਤੇ ਅੱਜ ਆਪਾਂ ਹੁਣ ਘਰੇ ਹਾਂ, ਕਿੰਨੇ ਦਿਨ ਹੋ ਗਏ। ਕੱਲ੍ਹ ਨੂੰ ਸਕੂਲ ਜਾਵਾਂਗੇ ਫਿਰ ਜਦੋਂ ਛੁੱਟੀ ਹੋਈ ਉੱਦਣ। ਤੇ ਪੇਪਰ ਆ ਗਏ ਆਪਣੇ, ਤੇ ਪਹਿਲਾ ਪੇਪਰ ਪੰਜਾਬੀ ਦਾ ਸੌਖਾ ਹੀ ਆ। ਤੇ ਉਹ ਦੋਨੇ ਲੱਗੇ ਹੋਏ ਜੋ ਕਿ ਉਹਨਾਂ ਦਾ ਕੰਮ ਹੀ ਆ। ਆਪਾਂ ਵੀ ਗੇਟ ਕੋਲ ਆ। ਤੇ ਚਲੋ ਮਿਲਦੇ ਤੁਹਾਨੂੰ ਹੁਣ ਨੈਕਸਟ ਵਲੌਗ 'ਚ, ਕਿਉਂਕਿ ਇਹਨਾਂ ਨੇ ਤਾਂ ਭਕਾਈ ਕਰੀ ਹੈ ਨਹੀਂ। ਆਈਡੀ ਨੂੰ ਕਰ ਲਓ ਸਬਸਕ੍ਰਾਈਬ ਸਾਰੇ ਜਣੇ, ਬਾਏ ਬਾਏ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਉਮੀਦ ਕਰਦੇ ਤੁਸੀਂ ਵਧੀਆ ਹੋਵੋਗੇ ਤੇ ਆਪਾਂ ਵੀ ਵਧੀਆ। ਆਪਾਂ ਚੱਲੇ ਸਕੂਲ, ਸੋਚਿਆ ਆਪਾਂ ਵਲੌਗ ਬਣਾਈਏ। ਤੇ ਅੱਜ ਇਹਨਾਂ ਦੋਨਾਂ ਦਾ ਪੇਪਰ ਹੈਗਾ ਮੈਥ ਦਾ, ਤੇ ਇਹ ਵੀ ਤਿਆਰ ਹੋ ਕੇ ਬੈਠੇ, ਇੱਕ ਨੂੰ ਬੁਖਾਰ ਚੜ੍ਹਿਆ। ਤੇ ਆਪਾਂ ਕੁਝ ਵਲੌਗ ਪਹਿਲਾਂ ਬਣਾਇਆ ਸੀਗਾ, ਉਹ ਵੀ ਅੱਜ ਐਡ ਕਰਕੇ ਆਪਾਂ ਸਾਰਾ ਪਾ ਦਾਂਗੇ, ਕਿਉਂਕਿ ਉੱਦਣ ਪਾਇਆ ਨਹੀਂ ਸੀ ਕਿਉਂਕਿ ਆਪਣੇ ਟਾਈਮ ਨਹੀਂ ਰਿਹਾ। ਉੱਦਣ ਇਹਨੂੰ ਗਾਂ ਫੜ ਕੇ ਬੈਠੀ ਸੀ, ਹੁਣ ਵੀ ਬਸ ਆਪਣੀ ਵੈਨ ਆਉਣ ਵਾਲੀ ਹੈ ਤੇ ਆਉਣੇ ਤਾਂ ਆਪਾਂ ਡੈਡੀ ਨਾਲ ਹੁੰਦੇ ਆ। ਤੇ ਆਈਡੀ ਨੂੰ ਸਬਸਕ੍ਰਾਈਬ ਕਰ ਲਓ ਸਾਰੇ ਜਾਣੇ ਤੇ ਸ਼ੇਅਰ ਕਰ ਦਿਓ, ਲਾਈਕ ਡਨ ਕਰ ਦਿਆ ਕਰੋ ਸਾਰੇ ਜਾਣੇ, ਤੇ ਜਦੋਂ ਲਾਈਵ 'ਚ ਆਇਆ ਕਰੀਏ। ਤੇ ਚਲੋ ਫਿਰ ਠੀਕ ਆ, ਬਾਏ ਬਾਏ ਸਾਰਿਆਂ ਨੂੰ। ਤੇ ਇੰਨਾ ਕੁ ਵਲੌਗ ਬਣਨਾ ਸੀ, ਆਪਾਂ ਕਾਹਲੀ ਕਾਹਲੀ ਬੋਲਤਾ। ਤੇ ਚਲੋ ਠੀਕ ਆ, ਬਾਏ ਬਾਏ।